ਇਹ ਮਾਮਲਾ ਹੈ ਜੀ 14 ਸਤੰਬਰ ਦੀ ਘਟਨਾ ਸੀ। ਸਾਡੇ ਬਰਨਾਲਾ ਦੀ ਗਊਸ਼ਾਲਾ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਅਮਰਜੀਤ ਬਾਂਸਲ ਕਾਲਾ ਜੀ, ਉਹ ਸ਼ਾਮ ਨੂੰ ਗਊਸ਼ਾਲਾ ਤੋਂ ਆਪਣੇ ਘਰ ਨੂੰ ਜਾ ਰਹੇ ਸੀਗੇ ਪੈਦਲ ਅਤੇ ਕਰੀਬ 7-8 ਵਜੇ ਦੀ ਇਹ ਘਟਨਾ ਸੀ। ਦੋ ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ 'ਤੇ ਜਿਹੜੇ ਸਵਾਰ ਹੋ ਕੇ ਆਏ ਸੀ, ਉਹਨਾਂ ਨੇ ਇਹਨਾਂ ਦੇ ਸੱਟਾਂ ਮਾਰੀਆਂ ਸੀ, ਸਿਰ ਦੇ ਵਿੱਚ ਸੱਟ ਸੀ ਕਾਫੀ ਜ਼ਿਆਦਾ ਅਤੇ ਉਹ ਇੱਥੋਂ ਮੌਕੇ ਤੋਂ ਫਰਾਰ ਹੋ ਗਏ ਸੀ। ਅਤੇ ਉਹਨਾਂ ਦੇ ਬਿਆਨਾਂ ਦੇ ਉੱਤੇ ਥਾਣਾ ਸਿਟੀ ਬਰਨਾਲਾ ਵਿਖੇ 416 ਨੰਬਰ FIR ਅਧੀਨ ਧਾਰਾ 115 2, 126 2, 307, 62 ਤੇ 3 5 BNS ਜਿਹੜੀ ਹੈ ਦਰਜ ਕੀਤੀ ਗਈ ਸੀਗੀ। ਤੁਰੰਤ ਮਾਣਯੋਗ SSP ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਡੇ ਜਿਹੜੇ SHO ਥਾਣਾ ਸਿਟੀ ਬਰਨਾਲਾ ਇੰਸਪੈਕਟਰ ਲਖਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਇਸ ਕੇਸ ਨੂੰ ਟਰੇਸ ਕੀਤਾ। ਉਸ ਦਿਨ ਤੋਂ ਲਗਾਤਾਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ CCTV ਫੁਟੇਜਸ ਨੂੰ ਟਰੈਕ ਕਰਦੇ ਹੋਏ ਪੂਰੇ ਸ਼ਹਿਰ ਦੇ ਵਿੱਚ, ਅਤੇ ਇਹ ਫਾਈਨਲੀ ਕੇਸ ਇਹਨਾਂ ਨੇ ਟਰੈਕ ਕਰ ਲਿਆ ਅਤੇ ਦੋ ਦੋਸ਼ੀ ਜਿਹੜੇ ਉਹਦੇ ਵਿੱਚ ਸ਼ਾਮਲ ਸੀ ਉਹ ਗ੍ਰਿਫਤਾਰ ਕੀਤੇ ਨੇ। ਇਹ ਦੋਸ਼ੀ ਨੇ ਜੀ ਯੁੱਧਵੀਰ ਸਿੰਘ ਉਰਫ ਛੋਟਾ ਢੋਲੀ, ਜਿਹੜਾ ਕਿ ਰਾਏਕੋਟ ਰੋਡ ਬਰਨਾਲਾ ਦਾ ਰਹਿਣ ਵਾਲਾ ਅਤੇ ਨਾਲ ਜਸਵੰਤ ਸਿੰਘ ਜਗੀਨਾ ਵਾਸੀ ਰਾਹੀ ਬਸਤੀ ਬਰਨਾਲਾ। ਇਹ ਦੋਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹਨਾਂ ਦਾ ਬੈਕਗਰਾਊਂਡ ਜੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਯੁੱਧਵੀਰ ਸਿੰਘ ਉਰਫ ਛੋਟਾ ਢੋਲੀ ਹੈ, ਇਹਦੇ ਉੱਤੇ ਕੁੱਲ 17 ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਕਿ ਕਤਲ ਦੇ, 307 ਦੇ, ਚੋਰੀ ਦੇ, ਸਨੈਚਿੰਗ ਦੇ ਅਤੇ ਦੋ ਪਰਚੇ NDPS act ਦੇ ਵੀ ਦਰਜ ਨੇ। ਇਸੇ ਤਰ੍ਹਾਂ ਜਿਹੜਾ ਜਸਵੰਤ ਸਿੰਘ ਜਗੀਨਾ ਆ, ਇਹਦੇ ਉੱਤੇ ਵੀ ਪੰਜ ਮੁਕੱਦਮੇ ਵੱਖ-ਵੱਖ ਥਾਣਿਆਂ 'ਚ ਦਰਜ ਨੇ, ਜਿਹਦੇ ਵਿੱਚ ਕਿ ਚੋਰੀ, ਸਨੈਚਿੰਗ, ਲੜਾਈ ਝਗੜੇ ਦੇ ਮੁਕੱਦਮੇ ਜਿਹੜੇ ਇਹਨਾਂ ਖਿਲਾਫ ਦਰਜ ਨੇ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਅਤੇ ਫਰਦਰ ਵੀ ਜਿਹੜੀ ਇਹਨਾਂ ਦੀ ਤਫਤੀਸ਼ ਕੀਤੀ ਜਾਏਗੀ।
ਇਹਦੀ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਜੋ ਹੁਣ ਤੱਕ ਮੁੱਢਲੀ ਤਫਤੀਸ਼ 'ਚ ਸਾਹਮਣੇ ਆਇਆ ਕਿ ਇਹ ਜਿਹੜਾ ਯੁੱਧਵੀਰ ਛੋਟਾ ਢੋਲੀ ਹੈ, ਇਹ ਮਹੀਨਾ ਕੁ ਪਹਿਲਾਂ ਕਿਤੇ ਉੱਥੇ ਘੁੰਮ ਰਿਹਾ ਸੀ, ਆਪਣੇ ਗਊਸ਼ਾਲਾ ਵੀ ਗਿਆ ਸੀ। ਇਹਦੇ ਕਹਿਣ ਮੁਤਾਬਕ ਤਾਂ ਇਹ ਕੋਈ ਪੇੜਾ ਵਗੈਰਾ ਪਾ ਰਿਹਾ ਸੀ। ਉਦੋਂ ਉੱਥੇ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਸੀ, ਜਿਹੜਾ ਮਦਈ ਨੇ, ਉਹਨਾਂ ਨੇ ਕਿਤੇ ਇਹਨੂੰ ਘੂਰ ਦਿੱਤਾ, ਕੋਈ ਮਾੜਾ ਚੰਗਾ ਬੋਲ ਦਿੱਤਾ, ਜਿਸ ਤੋਂ ਜ਼ਿਆਦਾ ਇਹ ਗੁੱਸੇ ਵਿੱਚ ਆ ਕੇ ਇਹਨੇ ਇਹ ਜਿਹੜਾ ਸਟੈਪ, ਇਹ ਕਿਉਂਕਿ ਇਹਦੀ ਪ੍ਰਵਿਰਤੀ ਤਾਂ ਇਹ ਕ੍ਰਿਮੀਨਲ ਮਾਈਂਡ ਦਾ ਤਾਂ ਹੈਗਾ ਹੀ ਆ, ਅਤੇ ਇਹਨੇ ਫਿਰ ਆਪਣੇ ਨਾਲ ਇਹਨੂੰ ਨਾਲ ਲੈ ਕੇ, ਜਸਵੰਤ ਜਗੀਨੇ ਨੂੰ ਨਾਲ ਲੈ ਕੇ ਇਹਨੇ ਪਲੈਨਿੰਗ ਰਚੀ ਕਿ ਇਹਨਾਂ ਨੂੰ ਜਿਹੜਾ ਗਊਸ਼ਾਲਾ ਦੇ ਪ੍ਰਧਾਨ ਨੇ ਇਹਨਾਂ ਨੂੰ ਟਾਰਗੇਟ ਕੀਤਾ ਜਾਵੇ। ਅਤੇ ਫਰਦਰ ਅਸੀਂ ਹਲੇ ਪੁੱਛਗਿੱਛ ਕਰ ਵੀ ਰਹੇ ਹਾਂ, ਜਿਨ੍ਹਾਂ ਦਾ ਰਿਮਾਂਡ ਲਵਾਂਗੇ। ਹੋ ਸਕਦਾ ਵਿੱਚ ਕੋਈ ਫਾਈਨੈਂਸ਼ੀਅਲ ਮੋਟਿਵ, ਕੋਈ ਲੁੱਟ ਖੋਹ ਦੀ ਇਹਨਾਂ ਦੀ ਮਨਸ਼ਾ ਵੀ ਹੋ ਸਕਦੀ ਹੈ।